ਕਿ ਰਵੀਪ੍ਰੀਤ ਸਿੱਧੂ ਅਸਤੀਫਾ ਦੇ ਰਿਹਾ BJP ਤੋਂ? ਕਿਉਂਕਿ ਮੈਨੂੰ ਪਤਾ ਸੀ ਤੁਹਾਡੇ ਕਨੈਕਸ਼ਨ ਬੜੇ ਗੂੜ੍ਹੇ ਨੇ BJP 'ਚ, ਬੜੇ ਡੂੰਘੇ ਨੇ। ਜਦੋਂ ਤੁਸੀਂ ਗਏ ਹੋਗੇ ਸ਼ੇਖਾਵਤ ਸਾਹਿਬ ਨਾਲ, ਹੋਰ ਬਹੁਤ ਸਾਰੇ ਲੋਕਾਂ ਨਾਲ ਤੁਸੀਂ ਟੌਪ ਤੇ ਇਨ ਟੱਚ ਸੀ। ਕੀ ਹੋ ਗਿਆ ਅਜਿਹਾ?
ਜਦੋਂ ਤੁਹਾਡੇ ਆਪ ਦੇ ਤੁਹਾਡੇ ਤੋਂ ਮੂੰਹ ਮੋੜ ਜਾਂਦੇ ਨੇ ਤੇ ਰੋਜ਼ ਸਵੇਰੇ ਮਰਨਾ ਪੈਂਦਾ ਗਾ। ਇਸ ਕਰਕੇ ਮੈਂ ਲੋਕਾਂ ਦੇ ਫਤਵੇ ਦੇ ਸਾਹਮਣੇ ਮੈਂ ਆਪਦਾ ਸਿਰ ਝੁਕਾਇਆ।
ਇਹ ਤੁਸੀਂ ਉਦੋਂ ਥਿੰਕ ਕਿਉਂ ਨਹੀਂ ਕੀਤਾ ਕਿ ਤੁਹਾਨੂੰ ਰੀਥਿੰਕ ਕਰਨ ਦੀ ਲੋੜ ਪੈ ਗਈ? ਜੇ ਉਦੋਂ ਥਿੰਕ ਕਰ ਲੈਂਦੇ। ਕਿਸਾਨ ਅੰਦੋਲਨ ਹੋ ਰਿਹਾ ਸੀ, ਵਿਰੋਧ ਹੋ ਰਿਹਾ ਸੀ, ਤੁਸੀਂ ਭੱਜ ਕੇ ਜਾ ਕੇ BJP ਚਲੇ ਗਏ।
ਮੈਨੂੰ ਰੋਜ਼ ਕਹਿੰਦੇ ਸੀਗੇ ਵੀ ਬ੍ਰਦਰ, ਤੂੰ ਕੰਮ ਗਲਤ ਕਰ ਰਿਹਾ।
ਫਿਰ ਜਿਵੇਂ ਐਲੀਗੇਸ਼ਨ ਲੱਗਦੇ ਨੇ ਵੀ ਜੇ ਤਾਂ ਕਾਕਿਆਂ ਦੀ ਪਾਰਟੀ ਬਣ ਗਈ, ਰਵੀਪ੍ਰੀਤ ਸਿੱਧੂ ਤਾਂ ਆਪ ਕਾਕਾ ਗਾ।
ਮੈਂ ਕਾਕਾ ਜੰਮਿਆ ਜ਼ਰੂਰ ਹੈ, ਪਰ
ਇਹ ਕਿਹਾ ਜਾਂਦਾ ਗਾ ਕਿ ਪੋਲਿਟਿਕਸ ਬਾਰੇ ਅੱਜ ਕੱਲ੍ਹ ਕਿ ਕਾਕਾਸ਼ਾਹੀ ਦਾ ਦੌਰ ਪੋਲਿਟਿਕਸ ਤੋਂ ਚਲਾ ਗਿਆ ਔਰ ਚਲਾ ਜਾਊਗਾ, ਕਾਕੇ ਸਰਵਾਈਵ ਹੀ ਨਹੀਂ ਕਰਨਗੇ। ਔਰ ਅਕਾਲੀ ਦਲ ਦੀ ਆਲੋਚਨਾ ਹੁੰਦੀ ਰਹੀ ਹੈ ਕਾਕਾਸ਼ਾਹੀ ਕਰਕੇ, ਤੁਹਾਨੂੰ ਪਤਾ।
ਜਿੰਨੀ ਦੇਰ ਤੁਸੀਂ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਨਹੀਂ ਤੁਸੀਂ ਇਨ ਟੱਚ ਹੋ ਕੇ ਤੇ ਉਹਨਾਂ ਦੇ ਨਾਲ ਨਹੀਂ ਤੁਹਾਡਾ ਕੰਟੈਕਟ ਨਹੀਂ ਬਣਦਾ ਗਾ ਉਹਨਾਂ ਦੇ ਨਾਲ, ਉਨੀ ਦੇਰ ਤੁਸੀਂ ਕਾਕੇ ਜਿੱਡੇ ਮਰਜ਼ੀ ਵੱਡੇ ਹੋਵੋਗੇ, ਪੋਲਿਟਿਕਸ ਵਿੱਚ ਬੰਦਾ ਸਕਸੈਸਫੁਲ ਨਹੀਂ ਹੁੰਦਾ।
ਅਕਾਲੀ ਦਲ ਤੋਂ ਤੁਸੀਂ ਕੀ ਭਾਲਦੇ ਹੋ? ਰਵੀ, ਤੁਹਾਡੇ ਨਾਲ ਕੋਈ ਕਮਿਟਮੈਂਟ ਹੋਈ ਹੈ? ਕਿਉਂਕਿ 15 'ਚ ਵੀ ਤੁਸੀਂ ਤਿਆਰੀ ਕਰ ਰਹੇ ਸੀ, ਟਿਕਟ ਕੋਈ ਹੋਰ ਲੈ ਗਿਆ। ਹੁਣ ਵੀ ਤੁਸੀਂ, ਹੁਣ ਫਿਰ ਤੁਸੀਂ ਦੁਬਾਰਾ ਆ ਗਏ, ਕੱਲ੍ਹ ਨੂੰ 27 'ਚ ਟਿਕਟ ਕਿਸੇ ਹੋਰ ਕੋਲੇ ਹੋਵੇ।
ਦੇਖੋ, ਬਿਕਰਮ ਸਿੰਘ ਮਜੀਠੀਆ ਮੇਰਾ ਇਕੱਲਾ ਦੋਸਤ ਨਹੀਂ ਹੈਗਾ। ਉਹਨੇ ਮੇਰੇ ਤੋਂ ਜਦੋਂ ਵੀ ਮੇਰੇ ਜ਼ਿੰਦਗੀ 'ਚ ਮੇਰੇ ਤੇ ਭੀੜ ਪਈ ਹੈਗੀ, ਮੈਂ ਉੱਥੇ ਸਪੀਚ ਵਿੱਚ ਵੀ ਇਹ ਗੱਲ ਕਹੀ ਸੀ, ਜਿੱਥੇ ਮੇਰੇ ਆਪਦੇ ਪਰਿਵਾਰ ਨੇ ਮੇਰਾ ਹੱਥ ਛੱਡਤਾ ਸੀਗਾ, ਮੇਰਾ ਸਾਥ ਛੱਡਤਾ ਸੀਗਾ, ਬਿਕਰਮ ਸਿੰਘ ਮਜੀਠੀਆ ਮੇਰੇ ਨਾਲ ਖੜਾ ਰਿਹਾ ਹੈਗਾ। ਇਹ ਤਾਂ ਮਰਦਾਂ ਵਾਲੀ ਗੱਲ ਹੈ ਜੀ ਕਿ ਜੇ ਤੁਹਾਡੇ ਨਾਲ ਕੋਈ ਖੜਦਾ ਗਾ ਤੁਹਾਡੇ ਮਾੜੇ ਵਕਤ, ਤੇ ਤੁਸੀਂ ਉਹਨਾਂ ਦੇ ਮਾੜੇ ਵਕਤ ਤੁਸੀਂ ਉਹਨਾਂ ਨਾਲ ਖੜਨਾ।
ਅੰਮ੍ਰਿਤਪਾਲ ਬਾਰੇ ਤੁਸੀਂ ਕੀ ਸੋਚਦੇ ਹੋ?
ਅਸੀਂ ਬਾਬਾ ਅਟਲ ਸਿੰਘ ਜੀ ਦੇ ਪਰਿਵਾਰ ਵਿੱਚੋਂ ਬਿਲੋਂਗ ਕਰਦੇ ਹਾਂ, ਜਿਨ੍ਹਾਂ ਨੇ 9 ਮਹੀਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇੱਥੇ ਜਦੋਂ ਤਲਵੰਡੀ ਸਾਬੋ ਆਏ ਸੀਗੇ।
ਰਵੀ, ਜਿੱਥੇ ਅਸੀਂ ਬੈਠੇ ਆਂਗੇ ਇਸ ਤੁਹਾਡੀ ਹਵੇਲੀ 'ਚ ਸਿੱਧੂ Moosewala ਨੇ ਗਾਣੇ ਵੀ ਸ਼ੂਟ ਕੀਤੇ, ਬੰਬੀਹਾ ਕੀਤਾ, ਇੱਕ ਗਾਣਾ ਹੋਰ। ਕਿਸ ਤਰ੍ਹਾਂ ਦੀਆਂ ਯਾਦਾਂ ਨੇ ਸਿੱਧੂ ਦੇ ਨਾਲ ਤੁਹਾਡੀਆਂ?
ਬਹੁਤ ਅੱਛੀਆਂ ਯਾਦਾਂ ਨੇ ਜੀ। ਬਹੁਤ ਚੰਗਾ ਇਨਸਾਨ ਸੀਗਾ, ਸਾਫ਼ ਦਿਲ ਦਾ ਇਨਸਾਨ ਸੀਗਾ, ਜਿਵੇਂ ਤੁਸੀਂ ਕਿਹਾ ਕਾਕਾ ਸ਼ਾਹੀ ਤੋਂ ਪਾਸੇ ਹਟ ਕੇ ਇਨਸਾਨ ਸੀਗਾ।
ਤੁਹਾਡੇ ਨਾਲ ਕਦੇ ਗੱਲਬਾਤ ਹੁੰਦੀ ਸੀ? ਉਹਦੇ ਉਹ ਸਟ੍ਰੈਸ ਦੇ ਦਿਨ ਸੀ ਜਿਹੜੇ ਲਾਸਟ ਆਪਾਂ ਉਹਦੇ ਗਾਣਿਆਂ 'ਚ ਦੇਖ ਰਹੇ ਹਾਂਗੇ।
ਮੇਰੀ ਗੱਲਬਾਤ ਇੱਕ ਹਫ਼ਤਾ ਪਹਿਲਾਂ ਹੀ ਹੋਈ ਸੀ ਉਹਨਾਂ ਦੇ ਨਾਲ। ਉਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਕਿ ਮੈਂ ਮਾਤਾ ਜੀ ਨੂੰ ਲੈ ਕੇ ਆਉਣਾ ਗਾ, ਤੁਹਾਡੀ ਹਵੇਲੀ ਵੀ ਦਿਖਾਉਣੀ ਹੈਗੀ, ਤੇ ਉਹ ਇੱਕ ਮੂਵੀ ਸ਼ੂਟ ਕਰਨ ਦੀ ਸੋਚ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਅਸੀਂ ਨਵੰਬਰ ਦਸੰਬਰ ਦੇ ਮਹੀਨੇ ਵਿੱਚ ਅਸੀਂ 2-4 ਮਹੀਨੇ ਵਾਸਤੇ ਤੇਰੀ ਹਵੇਲੀ 'ਚ ਮੂਵੀ ਸ਼ੂਟ ਕਰਨੀ ਹੈ। ਬਟ ਇੱਕ ਹਫ਼ਤੇ ਬਾਅਦ ਇਹ ਟ੍ਰੈਜਡੀ ਹੋ ਗਈ ਤੇ ਭਰਾ ਗਵਾਚ ਗਿਆ। ਹਾਂ, ਉਹਦੇ ਤੇ ਟਾਈਮ ਦਾ ਪ੍ਰੈਸ਼ਰ ਬੜਾ ਹੁੰਦਾ ਸੀਗਾ। ਜਦੋਂ ਵੀ ਮੈਨੂੰ ਮਿਲਦਾ ਵੀ ਹੁੰਦਾ ਸੀਗਾ ਇੱਥੇ ਹੀ, ਬੜੀ ਜਲਦੀ, ਬੜੀ ਛੇਤੀ 'ਚ ਹੁੰਦਾ ਸੀ ਹਮੇਸ਼ਾ ਉਹ। ਫੋਨ ਉਹਦੇ ਆਉਂਦੇ ਰਹਿੰਦੇ ਸੀਗੇ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਪੰਜਾਬ ਨੂੰ ਤੇ ਸਿੱਖਾਂ ਨੂੰ ਹਿਸਟਰੀ 'ਚ ਬੜੇ ਟਰੌਮੇ ਮਿਲਦੇ ਰਹੇ ਨੇ। ਜਿਹਨੂੰ ਟਰੌਮਾ ਮਿਲਿਆ ਹੋਵੇ ਉਹ ਬੈਲੈਂਸ ਨਹੀਂ ਹੁੰਦਾ। ਪੰਜਾਬ ਬਾਰੇ ਵੀ ਇਹ ਕਿਹਾ ਜਾਂਦਾ ਕਿ ਪੰਜਾਬ ਬੈਲੈਂਸ ਨਹੀਂ ਹੈ। ਪੰਜਾਬ ਜਿਹਨੂੰ ਪਿਆਰ ਕਰਦਾ ਉਹਨੂੰ ਵੀ ਬਹੁਤ ਜ਼ਿਆਦਾ ਕਰਦਾ, ਜਿਹਨੂੰ ਨਫ਼ਰਤ ਕਰਦਾ ਉਹਨੂੰ ਵੀ ਬਹੁਤ ਜ਼ਿਆਦਾ ਕਰਦਾ। ਪੰਜਾਬ ਮੱਧੇ ਮਾਰਗੀ ਬਹੁਤ ਘੱਟ ਚੱਲਦਾ। ਜਦੋਂ ਪੰਜਾਬ 'ਚ ਕਿਸਾਨ ਅੰਦੋਲਨ ਹੋਇਆ ਤਾਂ ਪੰਜਾਬ 'ਚ ਜੱਟਾਂ ਨੇ, ਕਿਸਾਨਾਂ ਨੇ BJP ਦਾ ਵਿਰੋਧ ਬਹੁਤ ਕੀਤਾ। ਜਦੋਂ BJP ਨੇ ਸੱਤਾ ਦੇ ਸੁਪਨੇ ਦਿਖਾਏ ਤਾਂ ਜੱਟਾਂ ਦੀਆਂ, ਕਿਸਾਨਾਂ ਦੀਆਂ BJP ਦੇ ਲਈ ਲਾਈਨਾਂ ਵੀ ਲੱਗੀਆਂ। ਪਰ ਉਹ ਤੋਂ ਬਾਅਦ ਕੁਝ ਲੋਕ ਨੇ ਜਿਹੜੇ BJP ਛੱਡ ਕੇ ਬਾਹਰ ਵੀ ਆਏ। ਅਜਿਹਾ ਹੀ ਇੱਕ ਨਾਂ ਰਵੀਪ੍ਰੀਤ ਸਿੰਘ ਸਿੱਧੂ ਦਾ, ਜਿਹੜੇ ਤਲਵੰਡੀ ਸਾਬੋ ਹਲਕੇ ਤੋਂ ਨੇ ਤੇ ਉਹ ਇੱਕ ਬੜੇ ਹੀ ਇਤਿਹਾਸਕ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਕਿਉਂ ਉਹਨਾਂ ਨੇ ਰੀਥਿੰਕ ਕੀਤਾ, ਕਿਉਂ ਉਹਨਾਂ ਨੂੰ BJP ਨਹੀਂ ਜਚੀ? ਗੱਲਬਾਤ ਕਰਦੇ ਹਾਂ ਬਾਈ ਜੀ ਦੇ ਨਾਲ। ਸਵਾਗਤ ਹੈ ਬਾਈ ਜੀ ਬਹੁਤ ਬਹੁਤ ਤੁਹਾਡਾ pro Punjab TV.
ਕੀ ਹਾਲ?
ਸਭ ਤੋਂ ਪਹਿਲਾਂ ਤਾਂ ਮੈਨੂੰ ਬੜੀ ਹੈਰਾਨੀ ਹੋਈ ਜਦੋਂ ਮੈਂ ਖਬਰ ਸੁਣੀ ਕਿ ਰਵੀਪ੍ਰੀਤ ਸਿੱਧੂ ਅਸਤੀਫਾ ਦੇ ਰਿਹਾ BJP ਤੋਂ, ਕਿਉਂਕਿ ਮੈਨੂੰ ਪਤਾ ਸੀ ਤੁਹਾਡੇ ਕਨੈਕਸ਼ਨ ਬੜੇ ਗੂੜ੍ਹੇ ਨੇ BJP 'ਚ, ਬੜੇ ਡੂੰਘੇ ਨੇ। ਜਦੋਂ ਤੁਸੀਂ ਗਏ ਹੋਗੇ ਸ਼ੇਖਾਵਤ ਸਾਹਿਬ ਨਾਲ, ਹੋਰ ਬਹੁਤ ਸਾਰੇ ਲੋਕਾਂ ਨਾਲ ਤੁਸੀਂ ਟੌਪ ਤੇ ਇਨ ਟੱਚ ਸੀ, ਕੀ ਹੋ ਗਿਆ ਅਜਿਹਾ?
ਸਾਡੇ ਹਲਕੇ ਦੇ ਲੋਕ ਜੀ, ਪੰਜਾਬੀ ਕੌਮ ਤੇ ਪੰਥ ਲਾ ਲਓ, ਅਗਰੀ ਨਹੀਂ ਕਰ ਰਿਹਾ ਸੀਗਾ। ਅਸੀਂ ਬਹੁਤ ਕੋਸ਼ਿਸ਼ ਕੀਤੀ, ਜਿਵੇਂ ਤੁਸੀਂ ਕਿਹਾ, ਬਹੁਤ ਮੇਰੇ ਚੰਗੇ ਰਿਲੇਸ਼ਨਸ਼ਿਪ ਸੀਗੇ ਸ਼ੇਖਾਵਤ ਸਾਹਿਬ ਦੇ ਨਾਲ, ਉਹਨਾਂ ਦੇ ਕਰਕੇ ਹੀ, because ਉਹ ਵੀ ਇੱਕ ਗਰਾਊਂਡ ਲੈਵਲ ਪੋਲੀਟੀਸ਼ੀਅਨ ਨੇਗੇ, ਉਹਨਾਂ ਦੇ ਕਰਕੇ ਹੀ ਅਸੀਂ BJP join ਕੀਤੀ ਸੀਗੀ। ਪਰ ਜੋ ਸਿਸਟਮ ਪੰਜਾਬ ਦੇ ਵਿੱਚ ਹੈ, ਕਿਉਂਕਿ ਪਿਛਲੇ 1.5 ਸਾਲ ਤੋਂ ਸ਼ੇਖਾਵਤ ਸਾਹਿਬ ਪੰਜਾਬ ਦੇ ਵਿੱਚ ਨਹੀਂ ਸੀਗੇ, ਤੇ ਜੋ ਪੰਜਾਬ ਦਾ ਸਿਸਟਮ ਜੋ ਚਲਾ ਰਹੇ ਸੀਗੇ, ਜੋ ਸੰਗਠਨ ਮੰਤਰੀ ਸਾਹਿਬ ਸੀਗੇ, ਉਹਨਾਂ ਦੇ ਨਾਲ ਤਾਲਮੇਲ ਨਹੀਂ ਬੈਠਣ ਕਰਕੇ, ਤੇ ਦੂਜਾ ਵੱਡਾ ਰੀਜ਼ਨ ਹੈ ਕਿ ਮੇਰਾ ਇੱਕ ਰੂਰਲ ਹਲਕਾ ਹੈ ਜੀ, ਐਂਡ ਮੇਰੇ ਰੂਰਲ ਹਲਕੇ 'ਚ ਹਾਲਾਂਕਿ ਮੇਰਾ ਵਿਰੋਧ ਕੀਤਾ ਨਹੀਂ ਲੋਕਾਂ ਨੇ ਜਿਵੇਂ ਬਾਕੀ ਹਲਕਿਆਂ 'ਚ ਹੋਇਆਗਾ, ਪਰ ਜਦੋਂ ਤੁਹਾਡੇ ਆਪਦੇ ਤੁਹਾਡੇ ਤੋਂ ਮੂੰਹ ਮੋੜ ਜਾਂਦੇ ਨੇ ਤੇ ਰੋਜ਼ ਸਵੇਰੇ ਮਰਨਾ ਪੈਂਦਾ ਗਾ। ਇਸ ਕਰਕੇ ਮੈਂ ਲੋਕਾਂ ਦੇ ਫਤਵੇ ਦੇ ਸਾਹਮਣੇ ਮੈਂ ਆਪਦਾ ਸਿਰ ਝੁਕਾਇਆ।
ਕੌਣ ਕੌਣ ਤੁਹਾਡਾ ਆਪਣਾ ਮੂੰਹ ਮੋੜ ਗਿਆ ਸੀਗਾ? ਰਿਸ਼ਤੇਦਾਰ, ਦੋਸਤ?
ਨਹੀਂ ਜੀ, ਰਿਸ਼ਤੇਦਾਰ ਦੋਸਤ ਤਾਂ ਬਾਅਦ 'ਚ ਆਉਂਦੇ ਨੇ ਜੀ। ਤੁਹਾਡੇ ਹਲਕੇ ਦੇ ਜਿਹੜੇ ਲੋਕ ਨੇਗੇ ਉਹ ਸਭ ਤੋਂ ਜ਼ਿਆਦਾ ਮਾਇਨਾ ਰੱਖਦੇ ਨੇਗੇ। ਐਂਡ ਮੇਰਾ ਇੱਕ ਰੂਰਲ ਹਲਕਾ ਹੈਗਾ, ਐਂਡ ਮੈਂ ਪਾਲਿਆ ਵੀ ਮਤਲਬ ਆਪਦੇ ਪਰਿਵਾਰ ਵਾਂਗੂ ਹੈ ਹਲਕਾ। ਪਿਛਲੇ 15 ਸਾਲਾਂ ਦਾ ਮੈਂ ਇਸ ਹਲਕੇ ਦੇ ਵਿੱਚ ਕੰਮ ਕਰ ਰਿਹਾ ਗਾ। ਮੇਰਾ ਬਹੁਤ ਇੱਕ ਗੂੜਾ ਇੱਕ ਪਿਆਰ, ਇੱਕ ਰਿਸ਼ਤਾ ਇਹੋ ਜਿਹਾ ਬਣ ਗਿਆ ਸੀਗਾ ਜੋ ਰਿਸ਼ਤੇਦਾਰੀ ਤੋਂ ਉੱਤੇ ਸੀਗਾ। ਸੋ ਉਹਨਾਂ ਦੇ ਹਰ ਰੋਜ਼ ਮੈਂ ਉਹਨਾਂ ਨੂੰ ਮਿਲਦਾ ਸੀ, ਮਿਲਦੇ ਸੀ ਮੈਨੂੰ, ਐ ਨਹੀਂ ਕਹਿੰਦੇ ਸੀਗੇ ਵੀ ਮਿਲਦੇ ਨਹੀਂ ਸੀਗੇ, ਪਰ ਮੈਨੂੰ ਰੋਜ਼ ਕਹਿੰਦੇ ਸੀਗੇ ਵੀ ਬ੍ਰਦਰ ਤੂੰ ਕੰਮ ਗਲਤ ਕਰ ਲਿਆ, ਰੀਥਿੰਕ ਕਰੋ।
ਇਹ ਤੁਸੀਂ ਉਦੋਂ ਥਿੰਕ ਕਿਉਂ ਨਹੀਂ ਕੀਤਾ ਕਿ ਤੁਹਾਨੂੰ ਰੀਥਿੰਕ ਕਰਨ ਦੀ ਲੋੜ ਪੈ ਗਈ? ਜੇ ਉਦੋਂ ਥਿੰਕ ਕਰ ਲੈਂਦੇ।
ਦੇਖੋ, ਸਾਨੂੰ ਜੋ
ਕਿਸਾਨ ਅੰਦੋਲਨ ਹੋ ਰਿਹਾ ਸੀ, ਵਿਰੋਧ ਹੋ ਰਿਹਾ ਸੀ, ਤੁਸੀਂ ਭੱਜ ਕੇ ਜਾ ਕੇ BJP ਚਲੇ ਗਏ।
ਜਦੋਂ ਕਿਸਾਨ ਅੰਦੋਲਨ ਹੋ ਰਿਹਾ ਸੀਗਾ ਜੀ, ਸਾਨੂੰ ਐ ਸੀਗਾ, ਨਹੀਂ ਮੈਂ ਇੱਥੇ, ਹਾਂ, ਮੈਂ ਜਦੋਂ ਕਿਸਾਨ ਅੰਦੋਲਨ ਵਿਡਰਾਅ ਹੋ ਗਿਆ ਸੀਗਾ, ਜਦੋਂ ਮੋਦੀ ਸਾਹਿਬ ਨੇ ਮਾਫੀ ਮੰਗ ਲਈ ਸੀਗੀ, ਉੱਥੋਂ ਆਪਾਂ ਦਿੱਲੀ ਤੋਂ ਵਾਪਸ ਆ ਗਏ ਸੀਗੇ, ਉਦੋਂ ਮੈਂ ਜੁਆਇਨ ਕੀਤਾ ਸੀਗਾ।
ਬਾਅਦ ਚੋਂ ਗਏ ਚਾਹੇ ਮਤਲਬ।
ਸੋ ਕਿਸਾਨ ਅੰਦੋਲਨ ਦੇ ਡਿਊਰਿੰਗ ਨੇ ਮੈਂ ਕੀਤਾ ਸੀਗਾ, ਪਰ ਮੈਨੂੰ ਲੱਗਦਾ ਸੀਗਾ ਵੀ ਆਪਾਂ ਕੋਈ ਨਾ ਕੋਈ, ਦੇਖੋ ਹਰੇਕ ਬੰਦਾ ਆਪਦੇ ਹਲਕੇ ਦੇ ਲੋਕਾਂ ਵਾਸਤੇ ਕੰਮ ਕਰਦਾ ਹੈਗਾ। ਸੋ ਮੈਨੂੰ ਲੱਗਦਾ ਸੀਗਾ ਵੀ ਮੈਂ ਜੇ BJP ਨੂੰ ਕੋਈ ਕਨਵਿੰਸ ਕਰ ਸਕਾਂ ਵੀ ਜੋ ਪੰਜਾਬ ਦੇ ਜਿਹੜੇ ਮੁੱਦੇ ਨੇਗੇ ਉਹਨਾਂ ਦੇ ਉੱਤੇ ਉਹ ਕੋਈ ਸਟੈਪਸ ਚੱਕ ਸਕਣ, ਪਰ ਸੈਡਲੀ ਕੋਈ ਇੱਧਰਲੇ ਪਾਸੇ ਗੱਲ ਚੱਲੀ ਨਹੀਂ।
ਪਰ ਤੁਸੀਂ ਤਾਂ ਇੰਨਾ ਲੰਬਾ ਸਮਾਂ ਰਹੇ, ਇੰਨਾ ਲੰਬਾ ਸਮਾਂ ਤੁਹਾਨੂੰ ਨਹੀਂ ਸਮਝ ਆਇਆ?
ਨਹੀਂ, ਸਮਝ ਤਾਂ ਆ ਗਿਆ ਸੀਗਾ। ਅਸੀਂ we were trying to convince the BJP leadership ਕਿ ਆਹ ਪੰਜਾਬ ਦੇ ਜਿਹੜੇ ਮੁੱਦੇ ਨੇਗੇ ਇਹਨਾਂ ਤੇ ਆਪਾਂ ਨੂੰ ਕੋਈ ਨਾ ਕੋਈ ਗੌਰ ਕਰਨੀ ਚਾਹੀਦੀ ਹੈਗੀ, ਤੇ ਉਹਨਾਂ ਵੱਲੋਂ ਕੋਈ ਗੌਰ ਨਹੀਂ ਕੀਤੀ ਗਈ।
ਤੁਹਾਡੀ ਪ੍ਰੋਬਲਮ ਵਿਅਕਤੀਆਂ ਨਾਲ ਸੀ ਜਾਂ ਸਿਧਾਂਤਾਂ ਨਾਲ ਸੀ? ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਜਿੰਨਾ ਚਿਰ ਸ਼ੇਖਾਵਤ ਸਾਹਿਬ ਸੀ ਠੀਕ ਮਾਹੌਲ ਰਿਹਾ, ਤਾਂ ਸ਼ੇਖਾਵਤ ਸਾਹਿਬ ਵੀ ਮਸਲੇ ਹੱਲ ਕਰਾ ਸਕਦੇ ਸੀ, ਉਹਨਾਂ ਨੇ ਨਹੀਂ ਕਰਾਏ।
ਹਾਂ, ਨਹੀਂ, ਸ਼ੇਖਾਵਤ ਸਾਹਿਬ ਜਦੋਂ ਅਸੀਂ ਜੁਆਇਨ ਕੀਤਾ ਇਲੈਕਸ਼ਨ ਦੇ ਟਾਈਮ ਸ਼ੇਖਾਵਤ ਸਾਹਿਬ ਇੱਥੇ ਸੀਗੇ, ਉਦੋਂ ਬਲਦੀ ਅੱਗ 'ਚ ਅਸੀਂ ਉਹਨਾਂ ਦੇ ਕਰਕੇ ਅਸੀਂ ਉਹਨਾਂ ਦਾ ਹੱਥ ਫੜਿਆ ਸੀਗਾ, and he was replaced as soon as election got over. I think 6 ਮਹੀਨਿਆਂ ਬਾਅਦ ਸ਼ੇਖਾਵਤ ਸਾਹਿਬ ਦੇ ਥਾਂ 'ਤੇ ਕੋਈ ਹੋਰ ਨਵਾਂ ਬੰਦਾ ਲੱਗ ਗਏ ਸੀਗੇ, ਰੂਪਾਨੀ ਸਾਹਿਬ ਲੱਗ ਗਏ ਸੀਗੇ, ਅਤੇ ਉਹਨਾਂ ਨਾਲ ਇਕੁਏਸ਼ਨ ਨਹੀਂ ਮਤਲਬ ਉਹੋ ਜਿਹੀ ਬਣ ਸਕੀ। ਬਟ ਮੇਨ ਰੀਜ਼ਨ is ਜਿਹੜਾ ਵਰਕਿੰਗ ਹੈਗੀ, ਜਿਹੜੀ ਪਾਰਟੀ ਦੀ ਵਰਕਿੰਗ ਹੈਗੀ, ਜਿਹੜਾ ਸੰਗਠਨ ਚਲਾਉਣ ਵਾਲਾ ਜਿਹੜੇ ਲੋਕ ਨੇਗੇ, ਉਹਨਾਂ ਦੇ ਨਾਲ ਜਿਹੜੇ ਸਾਡੇ ਵਿਚਾਰ ਸੀਗੇ ਉਹ ਬਿਲਕੁਲ ਜਾਂ ਤਾਂ ਉਹਨਾਂ ਨੇ ਸਾਡੇ ਵਿਚਾਰ ਅਪਣਾਏ ਨਹੀਂ, ਜੋ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਲੋਕਾਂ ਦੇ ਜਿਹੜੇ ਮੁੱਦੇ ਸੀਗੇ ਉਹ ਸਾਹਮਣੇ ਰੱਖਣ ਵਾਸਤੇ, ਉਹਨਾਂ ਦੇ ਉੱਤੇ ਉਹਨਾਂ ਨੇ ਗੌਰ ਨਹੀਂ ਕੀਤੀ ਜੀ।
ਹੂੰ ਹੂੰ ਤੇ ਇਹ ਗੱਲ ਤੁਸੀਂ ਉੱਪਰ ਤੱਕ ਪਹੁੰਚਾਈ ਸੀਗੀ? ਜੇ ਮਤਲਬ ਇਹ ਗੱਲ ਜਾਂਦੀ ਰਹੀ, ਜਾਂ ਕੁਝ ਗੱਲਾਂ ਦੱਸ ਸਕਦੇ ਹੋ ਆਇਡੈਂਟੀਫਾਈ ਕਰਕੇ ਕਿਆ ਗੱਲਾਂ ਸੀ ਜਿਨ੍ਹਾਂ ਕਰਕੇ ਮੈਂ?
ਦੇਖੋ, ਜਿਵੇਂ ਪਾਣੀਆਂ ਦਾ ਮੁੱਦਾ ਹੋ ਗਿਆ ਜੀ, ਕਿਉਂਕਿ ਮੇਰਾ ਇੱਕ ਤਾਂ ਰੂਰਲ ਹਲਕਾ ਹੈਗਾ, ਇੱਕ ਪਾਣੀ ਦੀ ਬੜੀ ਕਿੱਲਤ ਹੈਗੀ ਇੱਥੇ। ਸੋ ਵੀ did try, ਅਸੀਂ ਉੱਤੇ ਤੱਕ ਕੋਸ਼ਿਸ਼ ਕੀਤੀ ਵੀ ਕੋਈ ਪਾਣੀ ਦੇ ਉੱਤੇ ਕੋਈ ਨਾ ਕੋਈ ਜਿਹੜੀ ਵਾਟਰ ਟ੍ਰੀਟੀ ਹੈਗੀ, ਰਾਈਪੇਰੀਅਨ ਟ੍ਰੀਟੀ ਹੈਗੀ, ਉਹਦੇ ਉੱਤੇ ਕੁਛ ਨਾ ਕੁਛ ਕੀਤਾ ਜਾਵੇ। ਵੱਡੀਆਂ ਗੱਲਾਂ ਲੱਗਦੀਆਂ ਨੇਗੀਆਂ, ਬਟ ਜਿਹੜਾ ਪੰਜਾਬੀ ਫਾਰਮਰ ਹੈਗਾ ਉਹਦਾ ਜਿਹੜਾ ਲਾਈਵਲੀਹੁੱਡ ਹੈਗਾ ਤੇ ਪਾਣੀ ਤੋਂ ਬਗੈਰ ਤਾਂ ਬਿਲਕੁਲ ਚੱਲਦਾ ਨਹੀਂਗਾ ਜੀ। ਸੋ ਇਹੋ ਜਿਹੇ ਮੁੱਦੇ ਸੀਗੇ। ਬੰਦੀ ਸਿੱਖਾਂ ਦਾ ਮੁੱਦਾ ਇੱਕ ਹੋਰ ਸੀਗਾ, ਤੇ ਉਹਦੇ ਤੇ ਕੋਈ ਹੱਦ ਤੱਕ ਤੁਹਾਨੂੰ ਪਤਾ ਹੈਗਾ ਕੋਈ ਕੰਮ ਨਹੀਂ ਕੀਤਾ ਗਿਆ ਜੀ ਉਹਨਾਂ ਵੱਲੋਂ।
ਹੂੰ ਹੂੰ ਅਕਾਲੀ ਦਲ ਦੇ ਉੱਤੇ ਤਾਂ ਆਪ ਹਜ਼ਾਰ ਐਲੀਗੇਸ਼ਨ ਸੀਗੇ, ਬੇਅਦਬੀ ਵਾਲਾ ਐਲੀਗੇਸ਼ਨ ਆ, ਡੇਰਾ ਮਾਫੀ ਦਾ ਐਲੀਗੇਸ਼ਨ ਆ, ਅਕਾਲੀ ਦਲ ਤੇ ਹੋਰ 3600 ਐਲੀਗੇਸ਼ਨ ਸੀ, ਅਕਾਲੀ ਦਲ ਤੋਂ ਤੁਸੀਂ ਕੀ ਭਾਲਦੇ ਹੋ?
ਦੇਖੋ, ਅਕਾਲੀ ਦਲ ਦੇ ਉੱਤੇ ਐਲੀਗੇਸ਼ਨ ਜ਼ਰੂਰ ਲੱਗੇ ਸੀਗੇ, ਪਰ ਅਕਾਲੀ ਦਲ ਗਲਤੀਆਂ ਸਭ ਤੋਂ ਹੁੰਦੀਆਂ ਨੇ। ਜੇ ਕੋਈ ਬੰਦਾ ਗਲਤੀ ਨਹੀਂ ਕਰਦਾ ਤੇ ਉਹ ਤਾਂ ਰੱਬ ਦੇ ਬਰਾਬਰ ਹੋ ਜਾਂਦਾ ਹੈਗਾ। ਗਲਤੀਆਂ ਜ਼ਰੂਰ ਹੋਈਆਂ ਨੇ, ਪਰ ਉਹਨਾਂ ਨੇ ਗਲਤੀਆਂ ਆਪਦੀਆਂ ਸੁਧਾਰੀਆਂ ਨੇਗੀਆਂ। ਹੁਣ ਉਹਨਾਂ ਨੇ ਜਿਹੜਾ ਏਜੰਡਾ ਅਕਾਲੀ ਦਲ ਦਾ ਪੁਰਾਣਾ ਏਜੰਡਾ ਸੀਗਾ, ਜਿਹੜਾ ਪੰਥਕ ਏਜੰਡਾ ਸੀਗਾ, ਉਹ ਅਕਾਲੀ ਦਲ ਉਸ ਏਜੰਡੇ ਤੇ ਆ ਗਿਆ ਐਂਡ ਲੋਕ ਵੀ ਉਹਨਾਂ ਨੂੰ ਰਿਸਪੌਂਡ ਬਹੁਤ ਵਧੀਆ ਤਰੀਕੇ ਨਾਲ, ਖਾਸ ਕਰਕੇ ਸਾਡੇ ਬਠਿੰਡੇ ਜ਼ਿਲ੍ਹੇ ਵਿੱਚ ਅਕਾਲੀ ਦਲ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ। ਇੱਕ ਜਿਹੜਾ ਉਹਨਾਂ ਨੇ BJP ਦੇ ਨਾਲ, ਦੇਖੋ ਸੱਤਾ ਕਿਹਨੂੰ ਪਿਆਰੀ ਨਹੀਂ ਹੈਗੀ, ਸੁਖਬੀਰ ਜੀ ਨੇ, ਪ੍ਰਧਾਨ ਜੀ ਨੇ ਆਪ ਕਿਹਾ ਗਾ ਵੀ ਜੇ ਅਸੀਂ ਟਾਈ ਅਪ ਕਰ ਲੈਂਦੇ ਤਾਂ ਸ਼ਾਇਦ ਅਸੀਂ 10-12 ਸੀਟਾਂ ਲੈ ਜਾਂਦੇ, ਪਰ ਉਹ ਜਿਹੜੇ ਸਿਧਾਂਤਾਂ ਤੇ ਗੱਲ ਹੁਣ ਅੜੀ ਹੋਈ ਹੈਗੀ ਵੀ ਅਸੀਂ ਸਿਧਾਂਤਾਂ ਤੋਂ ਖੱਬੇ ਸੱਜੇ ਬਿਲਕੁਲ ਨਹੀਂ ਹੋਣਾਗਾ। ਸੋ ਉਹ ਗੱਲ ਮੈਨੂੰ ਵੀ ਬਹੁਤ ਵਧੀਆ ਲੱਗੀ ਵੀ ਹਾਂਜੀ, maybe we are Akali Dal is coming back on to the ਪੰਥਕ ਟਰੈਕ।
ਤੁਹਾਨੂੰ ਲੱਗਦਾ ਲੋਕ ਸਿਧਾਂਤਕ ਪੋਲਿਟਿਕਸ ਨੂੰ ਰਿਸਪੌਂਡ ਕਰਦੇ ਆ?
ਮੈਂ ਕਰਦਾ ਜੀ।
ਤੁਸੀਂ ਨਹੀਂ ਲੋਕ, ਮੈਂ ਇਲੈਕਸ਼ਨ ਦੀ ਗੱਲ ਕੀ, ਇਲੈਕਸ਼ਨ ਸਿਧਾਂਤਾਂ ਤੇ ਹੁੰਦੀ ਹੈ?
ਦੇਖੋ, ਜਦੋਂ ਦਾ ਮੈਂ ਅਕਾਲੀ ਦਲ ਜੁਆਇਨ ਕੀਤਾ ਜੀ, ਜਿਵੇਂ ਮੈਂ ਪਹਿਲਾਂ ਕਿਹਾ, ਮੇਰੇ ਹਲਕੇ ਦੇ ਲੋਕ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਨੇ ਐਂਡ ਮੇਰੇ ਹਲਕੇ ਦੇ ਲੋਕਾਂ ਨੇ ਮੈਨੂੰ ਇੰਨਾ ਵਧੀਆ ਰਿਸਪੌਂਸ ਦਿੱਤਾ ਗਿਆ ਇਨ the last 12-13 days, ਇੰਨਾ ਪਿਆਰ ਦਿੱਤਾ ਗਿਆ ਇਨ the last 12-13 days. Sukhbir ਜੀ ਦੇ ਅਸੀਂ 5 ਪ੍ਰੋਗਰਾਮ ਕਰਾਏ ਨੇ, ਮਜੀਠੀਆ ਸਾਹਿਬ ਦੇ ਅਸੀਂ 5 ਪ੍ਰੋਗਰਾਮ ਕਰਾਏ ਨੇ, ਕੱਲ੍ਹ ਬੀਬਾ ਜੀ ਦੇ ਅਸੀਂ 10 ਪਿੰਡਾਂ ਵਿੱਚ ਪ੍ਰੋਗਰਾਮ ਕਰਾਏ ਨੇ। ਫਿਨੋਮੀਨਲ ਰਿਸਪੌਂਸ ਮਿਲ ਰਿਹਾ ਹੈਗਾ ਲੋਕਾਂ ਤੋਂ। ਸੋ I think ਮੈਂ ਆਪਦੇ ਵਾਸਤੇ ਇੱਕ ਬਹੁਤ ਵਧੀਆ ਡਿਸੀਜਨ ਲਿਆ ਗਾ ਐਂਡ ਹੋਪਫੁਲੀ ਪਾਰਟੀ ਵਾਸਤੇ ਵੀ, ਅਕਾਲੀ ਦਲ ਵਾਸਤੇ ਵੀ ਅਸੀਂ ਇੱਥੋਂ ਤਕੜੇ ਹੋ ਕੇ ਬੀਬਾ ਜੀ ਨੂੰ ਜਿਤਾਵਾਂਗੇ ਤੇ hopefully Akali Dal should get back to its former glory.
ਤੁਹਾਨੂੰ ਲੱਗਦਾ ਅਕਾਲੀ ਦਲ ਦਾ ਰਿਵਾਈਵਲ ਹੋ ਜਾਏਗਾ?
ਬਿਲਕੁਲ ਹੋਏਗਾ ਜੀ।
ਕਿਵੇਂ ਹੋਏਗਾ?
Akali Dal is not a political party, Akali Dal is a ਸੋਚ। ਅਕਾਲੀ ਦਲ ਇੱਕ ਸੋਚ ਹੈ, ਲੋਕਾਂ ਦੇ ਦਿਲਾਂ ਵਿੱਚ ਵਸਦੀ ਹੈ ਅਕਾਲੀ ਦਲ। ਹਰੇਕ ਪੰਜਾਬੀ ਜਦੋਂ ਆਪਾਂ ਜੰਮਦੇ ਹੈਗੇ, ਆਪਾਂ ਅਕਾਲੀ ਹੈਗੇ।
ਲੋਕਾਂ ਦੇ ਦਿਲਾਂ ਚੋਂ ਅਕਾਲੀ ਦਲ ਨੂੰ ਕਿਹਨੇ ਕੱਢਤਾ?
ਗਲਤੀਆਂ ਹੋਈਆਂ ਨੇ, ਮੈਂ ਨਹੀਂ ਮੰਨਦਾਗਾ, ਗਲਤੀਆਂ ਹੋਈਆਂ ਨੇਗੀਆਂ, ਪਰ ਉਹ ਗਲਤੀਆਂ ਨੂੰ ਜਿਵੇਂ ਮੈਂ ਕਿਹਾ ਗਾ ਪਹਿਲਾਂ ਸੁਧਾਰ ਕੇ ਜਦੋਂ ਉਹੀ ਆਪਾਂ ਟਰੈਕ 'ਤੇ ਜਿਹਦੇ ਟਰੈਕ 'ਤੇ ਆਪਾਂ ਨੂੰ ਜਾਣਾ ਚਾਹੀਦਾ ਗਾ ਉਸ 'ਤੇ ਆ ਜਾਂਦੇ ਹਾਂ ਤੇ ਲੋਕ ਆਪਣੇ ਆਪ ਆਟੋਮੈਟਿਕਲੀ ਲੋਕ ਤੁਹਾਡੇ ਨਾਲ ਜੁੜਨ ਲੱਗ ਜਾਂਦੇ ਨੇ। ਤੁਸੀਂ ਰਿਜ਼ਲਟ ਦੇਖੋਗੇ, ਬੜੇ ਹੈਰਾਨਜਨਕ ਰਿਜ਼ਲਟ ਆਉਣਗੇ।
ਹੂੰ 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 ਤੁਹਾਡੇ ਪਰਿਵਾਰ ਦੀ ਹਿਸਟਰੀ ਵੀ ਆ, ਪਰ ਇਹ ਇੱਕ ਲਾਇਬਿਲਟੀ ਵੀ ਹੁੰਦੀ ਆ ਕਈ ਵਾਰ, ਹਨਾ, ਪਰਿਵਾਰ ਦਾ ਇਤਿਹਾਸ ਜਾਂ ਫਿਰ ਜਿਵੇਂ ਐਲੀਗੇਸ਼ਨ ਲੱਗਦੇ ਨੇ ਵੀ ਜੇ ਤਾਂ ਕਾਕਿਆਂ ਦੀ ਪਾਰਟੀ ਬਣ ਗਈ, ਰਵੀਪ੍ਰੀਤ ਸਿੱਧੂ ਤਾਂ ਆਪ ਕਾਕਾ ਗਾ।
ਮੈਂ ਕਾਕਾ ਜੰਮਿਆ ਜ਼ਰੂਰ ਹੈ, ਪਰ ਜੋ ਪਿਛਲੇ 15 ਸਾਲਾਂ 'ਚ ਮੈਂ ਇੱਕ ਬਿਲਕੁਲ ਇੱਕ ਆਮ ਆਦਮੀ ਬਣ ਕੇ ਕਾਕਾਸ਼ਾਹੀ ਤੋਂ ਦੂਰ ਹਟ ਕੇ ਮੈਂ ਹਲਕੇ ਦੇ ਲੋਕਾਂ ਦੇ ਵਿੱਚ ਵਿਚਰਿਆਂਗਾ। ਮੈਨੂੰ ਇੱਕ ਅਫਸਰ ਸਾਹਿਬਾਨ, ਮੈਂ ਹੁਣ ਤੁਹਾਨੂੰ ਦੱਸ ਦੂੰਗਾ, ਇੱਕ ਅਫਸਰ ਸਾਹਿਬਾਨ ਨਾਲ ਮੇਰੀ ਗੱਲ ਹੋਈ ਸੀਗੀ, IAS ਅਫਸਰ ਨੇਗੇ, ਮੇਰੇ ਬੜੇ ਕਰੀਬੀ ਨੇਗੇ। ਉਹਨਾਂ ਨੇ ਮੈਨੂੰ ਤਕਰੀਬਨ 10 ਸਾਲ ਪਹਿਲਾਂ ਇਹ ਗੱਲ ਕਹੀ ਸੀ ਵੀ ਕਾਕਾ, ਬਠਿੰਡੇ ਤੋਂ ਚੰਡੀਗੜ੍ਹ ਜਾਂਦੇ ਮੈਂ ਸਾਰੇ ਦੇਖੇ ਨੇ, ਚੰਡੀਗੜ੍ਹ ਨੂੰ ਛੱਡ ਕੇ ਵਾਪਸ ਬਠਿੰਡਾ ਆਉਣ ਵਾਲਾ ਤੂੰ ਪਹਿਲਾਂ ਇੱਕ ਬੰਦਾ ਦੇਖਿਆ ਜਿਹੜਾ ਮੈਂ। ਸੋ ਮੈਨੂੰ ਦੇਖੋ ਤਲਵੰਡੀ ਸਾਹਿਬ ਉਹ ਮੇਰਾ, ਜਿਵੇਂ ਤੁਸੀਂ ਕਿਹਾ, ਵੱਡੇ ਵਡੇਰਿਆਂ ਦਾ, ਪੁਰਖਿਆਂ ਦੀ ਜਗ੍ਹਾ ਹੈਗੀ। ਅਸੀਂ ਬਾਬਾ ਡੱਲ ਸਿੰਘ ਜੀ ਦੇ ਪਰਿਵਾਰ ਵਿੱਚੋਂ ਬਿਲੋਂਗ ਕਰਦੇ ਹਾਂ, ਜਿਨ੍ਹਾਂ ਨੇ 9 ਮਹੀਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਹੈਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇੱਥੇ ਜਦੋਂ ਤਲਵੰਡੀ ਸਾਬੋ ਆਏ ਸੀਗੇ। ਤੋ ਮੈਂ ਸਮਝਦਾ ਗਾ ਕਿ ਸਾਡਾ ਤੇ ਖੂਨ ਵਿੱਚ ਹੀ ਪੰਥ ਹੈਗਾ, ਐਂਡ ਜਿਹੜੀ ਪੰਥ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਸਮਝਦੇ ਹਾਂ ਵੀ ਸਾਨੂੰ ਖੜ੍ਹਨਾ ਚਾਹੀਦਾ।
ਹੂੰ ਹੂੰ ਪੰਥਕ ਰਾਜਨੀਤੀ ਇੱਕ ਸ਼ੇਰ ਦੀ ਸਵਾਰੀ ਵਰਗੀ ਹੈਗੀ ਨਾ। ਪੰਥ ਰਾਜਨੀਤੀ ਦੀਆਂ ਬੜੀਆਂ ਧਾਰਾਵਾਂ ਨੇਗੀਆਂ ਸ਼ੁਰੂ ਤੋਂ ਲੈ ਕੇ, ਮਾਸਟਰ ਤਾਰਾ ਸਿੰਘ ਦਾ ਦੌਰ ਯਾਦ ਕਰ ਲਓ, ਉਦੋਂ ਪਿੱਛੇ ਚਲੇ ਜਾਓ ਚਾਹੇ। ਇੱਕ ਤੁਹਾਡੀ ਧਾਰਾ ਹੈਗੀ ਅਕਾਲੀ ਦਲ ਦੀ, SGPC ਦੇ ਨਾਲ ਮਿਲੀ ਹੋਈ। ਦੂਜੀ ਧਾਰਾ ਸਿਮਰਨਜੀਤ ਸਿੰਘ ਮਾਨ, ਅੱਜ ਕੱਲ੍ਹ ਅੰਮ੍ਰਿਤਪਾਲ ਬੜੀ ਚਰਚਾ 'ਚ ਨੇਗੇ ਖਡੂਰ ਸਾਹਿਬ ਤੋਂ। ਅੰਮ੍ਰਿਤਪਾਲ ਬਾਰੇ ਤੁਸੀਂ ਕੀ ਸੋਚਦੇ ਹੋਗੇ?
ਦੇਖੋ, ਉਹਨਾਂ ਦੀ ਸੋਚ ਉਹਨਾਂ ਨੂੰ ਮੁਬਾਰਕ ਹੈ ਜੀ। ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਜਿਹੜੀ ਸੋਚ ਹੈਗੀ ਉਹਨਾਂ ਨੂੰ ਮੁਬਾਰਕ ਹੈਗੀ, ਅਤੇ ਜੋ ਜਿਵੇਂ ਜੋ ਉਸ ਤਰੀਕੇ ਦੀ ਪੋਲੀਟਿਕਸ ਅੰਮ੍ਰਿਤਪਾਲ ਜੀ ਕਰਦੇ ਨੇਗੇ ਉਹਨਾਂ ਨੂੰ ਮੁਬਾਰਕ ਹੈ। ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਗਾ, ਪਰ ਜੋ ਅਕਾਲੀ ਦਲ ਜੋ ਕਰ ਰਿਹਾ ਹੈਗਾ, ਮੈਂ ਇਹਦੇ ਤੋਂ ਬੜਾ ਜ਼ਿਆਦਾ ਪ੍ਰਭਾਵਿਤ ਹੋ ਕੇ, ਕਿਉਂਕਿ ਇਹ ਅਕਾਲੀ ਦਲ ਇਹਦਾ 100 ਸਾਲ ਪੁਰਾਣੀ ਪਾਰਟੀ ਹੈ ਜੀ, ਇਹ ਕੋਈ 2 ਸਾਲ ਪੁਰਾਣਾ ਕੋਈ ਇੱਕ ਇਹੋ ਜਿਹਾ ਕੋਈ ਹੈ ਨਹੀਂ ਗਾ, ਬੁਲਬੁਲਾ ਨਹੀਂ ਹੈਗਾ। ਸੋ ਮੈਂ ਸਮਝਦਾ ਗਾ ਵੀ ਮੈਂ ਅਕਾਲੀ ਦਲ ਦੇ ਨਾਲ ਰਲ ਕੇ ਜੋ ਪੰਥ ਦੀ ਸੇਵਾ ਅਕਾਲੀ ਦਲ ਕਰ ਸਕਦੀ ਹੈ, ਮੈਂ ਨਹੀਂ ਸਮਝਦਾ ਵੀ ਕੋਈ ਹੋਰ ਉਸ ਤਰੀਕੇ ਨਾਲ ਕਰ ਸਕਦਾ ਗਾ।
ਕਦੇ ਐ ਹੋ ਸਕਦਾ ਦੁਬਾਰਾ BJP ਨਾਲ ਅਲਾਇੰਸ ਹੋਵੇ?
ਦੇਖੋ, ਇਹ ਮੇਰੇ ਪੇ ਗ੍ਰੇਡ ਤੋਂ ਉੱਤੋਂ ਵਾਲੀਆਂ ਗੱਲਾਂ ਨਹੀਂ ਆ, ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਇਹ ਪਾਰਟੀ ਪ੍ਰਧਾਨ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਫੈਸਲਾ ਲੈਣਾ ਗਾ।
ਕਿਉਂਕਿ ਰਾਜਨੀਤੀ 'ਚ ਕੋਈ ਪੱਕਾ ਦੋਸਤ ਪੱਕਾ ਦੁਸ਼ਮਣ ਤਾਂ ਹੁੰਦਾ ਨਹੀਂ।
ਪਰ ਅੱਜ ਕੱਲ੍ਹ ਲੱਗਦਾ ਨਹੀਂ ਗਾ ਵੀ ਕੋਈ ਪੱਕਾ ਦੋਸਤ ਪੱਕਾ ਦੁਸ਼ਮਣ ਹੈਗਾ, ਪਰ ਜੇ
ਪਹਿਲਾਂ ਵੀ ਨਹੀਂ ਸੀ ਇਹ ਸੂਰਤ, ਤਾਂ ਹੁਣ ਵੀ ਲੱਗਦਾ ਥੋੜ੍ਹੇ ਜ਼ਿਆਦਾ ਹੋ ਜਾਂਦਾ, ਪਹਿਲਾਂ ਵੀ ਇਹੀ ਰਿਹਾ ਹੈਗਾ।
ਹਾਂ, ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ। ਅਤੇ ਇਹ ਡਿਸੀਜਨ ਮੇਰੀ ਨਹੀਂ ਹੈਗੀ ਜੀ, ਜੋ ਪਾਰਟੀ ਪ੍ਰਧਾਨ ਸਾਹਿਬ ਡਿਸਾਈਡ ਕਰਨਗੇ ਅਸੀਂ ਤਾਂ ਉਹਨੂੰ ਫੋਲੋ ਕਰਨਾ ਜੀ।
ਇਸ ਸੀਟ ਦੇ ਉੱਤੇ ਤੁਸੀਂ ਬਿਕਰਮ ਮਜੀਠੀਆ ਜੀ ਦੇ ਦੋਸਤ ਵੀ ਹੋ, ਉਹਨਾਂ ਦੇ ਨਾਲ ਵੀ ਪੜ੍ਹੇ ਹੋਗੇ, ਉਹਨਾਂ ਦੇ ਭੈਣ ਲੜ ਰਹੇ ਨੇ।
ਹਾਂਜੀ।
ਤੁਹਾਡੀ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਤੁਸੀਂ ਕਿਹਾ ਮੇਰੀ ਭੈਣ ਲੜ ਰਹੀ ਹੈ, ਮੈਂ ਆਪਦੀ ਭੈਣ ਦੇ ਲਈ ਇੱਥੇ ਖੜਾਂਗਾ। ਤੁਹਾਡੀ ਲੜਾਈ ਕਿਹਦੇ ਨਾਲ ਹੈਗੀ ਇੱਥੇ?
ਦੇਖੋ, ਲੜਾਈ ਸਿਆਸੀ ਤੌਰ 'ਤੇ ਲੜਾਈ ਨਹੀਂ ਹੁੰਦੀ ਕਿਸੇ ਨਾਲ। It's just ਕਿ ਤੁਸੀਂ ਆਪ ਦਾ ਜਿਹੜਾ ਏਜੰਡਾ ਹੈਗਾ, ਆਪ ਦੀ ਜਿਹੜੀ ਗੱਲਬਾਤ ਹੈਗੀ, ਉਹ ਲੋਕਾਂ ਤੱਕ ਕਿੰਨੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਂਦੇ ਹੋ ਅਤੇ ਉਹਨਾਂ ਦਾ ਰਿਸਪੌਂਸ ਕੀ ਹੁੰਦਾ ਗਾ। ਸੋ ਮੈਨੂੰ ਲੱਗਦਾ ਗਾ ਕਿ ਆਪਾਂ ਲੜਾਈ ਵਿੱਚ ਨਾ ਪਈਏ, ਰਿਸਪੌਂਸ ਜਿਹੜਾ ਹੈਗਾ ਅਕਾਲੀ ਦਲ ਨੂੰ।
ਫਿਰ ਵੀ ਮੈਂ ਪੁੱਛਦਾ, ਹਰਸਿਮਰਤ ਬਾਦਲ ਬਨਾਮ ਕੌਣ ਆਗਾ, ਵਰਸਸ ਕੌਣ ਆ? ਖੁੱਡੀਆਂ, ਜੀਤਮਹਿੰਦਰ ਸਿੱਧੂ?
ਦੇਖੋ, ਹਰਸਿਮਰਤ ਬਾਦਲ ਜੀ ਨੇ 3 ਵਾਰੀ ਇਸ ਇਲਾਕੇ ਨੂੰ ਰਿਪਰੈਜ਼ੈਂਟ ਕੀਤਾ ਗਾ, ਚੌਥੀ ਵਾਰੀ ਉਹ ਮੈਦਾਨ ਵਿੱਚ ਹੈਗੇ। ਜਿਹੜਾ ਬੰਦਾ 3 ਵਾਰੀ ਲਗਾਤਾਰ MP ਬਣ ਜਾਏ, ਉਹ ਕੋਈ ਨਾ ਕੋਈ ਉਹਨਾਂ ਨੇ ਸਹੀ ਚੀਜ਼, ਸਹੀ ਦਿਸ਼ਾ ਇਸ ਇਲਾਕੇ ਨੂੰ ਦਿੱਤੀ ਹੋਣੀ, ਇਸ ਕਰਕੇ ਉਹਨਾਂ ਨੂੰ ਵੋਟ ਪੈਂਦੀ ਹੈਗੀ। ਸੋ ਮੈਂ ਨਹੀਂ ਸਮਝਦਾ ਗਾ ਵੀ ਸਾਡੇ ਕੰਪੀਟੀਸ਼ਨ ਕਿਸੇ ਇੱਕ ਵਿਅਕਤੀ ਨਾਲ ਜਾਂ ਕਿਸੇ ਇੱਕ ਪਾਰਟੀ ਨਾਲ ਹੈਗਾ। ਅਸੀਂ ਤਾਂ ਅਕਾਲੀ ਦਲ ਨੂੰ ਤਕੜਾ ਕਰਕੇ, ਜਿਵੇਂ ਹੁਣ ਅਸੀਂ ਪਿੱਛੇ ਸਾਡੇ ਹਲਕੇ ਵਿੱਚ ਲਾ ਲਓ, ਜਿਹੜੇ ਸਾਰੇ ਪੁਰਾਣੇ ਟਕਸਾਲੀ ਅਕਾਲੀ ਘਰੇ ਬੈਠੇ ਸੀਗੇ, ਉਹ ਇੱਕ ਵਾਰ ਫਿਰ ਉਹਨਾਂ ਨੇ ਜੋਸ਼ ਫੜਿਆ ਗਾ, ਉਹ ਇੱਕ ਵਾਰ ਫਿਰ ਮੈਦਾਨ ਵਿੱਚ ਆ ਗਏ ਨੇਗੇ।
ਤੁਸੀਂ ਤੋਰੇ ਉਹ?
ਨਹੀਂ, ਮੈਂ ਵੀ ਤੋਰੇ, ਮੇਰੇ ਨਾਲ ਵੀ ਜਿਵੇਂ ਮੈਂ ਤੁਹਾਨੂੰ ਕਿਹਾ 15 ਸਾਲ ਦੇ ਵਿੱਚ ਬਹੁਤ ਰਿਲੇਸ਼ਨਸ਼ਿਪ ਡਿਵੈਲਪ ਹੋ ਜਾਂਦੀਆਂ ਨੇਗੀਆਂ। ਪਰ ਅਕਾਲੀ ਦਲ ਜਿਵੇਂ ਮੈਂ ਕਹਿ ਰਿਹਾਗਾ ਇੱਕ ਸੋਚ ਹੈਗੀ, ਉਹ ਸੋਚ ਨੂੰ ਜਿਉਂਦੇ ਰੱਖਣ ਵਾਸਤੇ ਇਕੱਲੇ ਮੇਰੇ ਦਿਮਾਗ ਵਿੱਚ ਇਹ ਗੱਲ ਨਹੀਂ ਹੈਗੀ, ਹਰੇਕ ਪੰਜਾਬੀ ਦੇ ਦਿਮਾਗ ਵਿੱਚ ਇਹ ਗੱਲ ਹੈਗੀ ਵੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ ਹੈਗਾ। ਇੱਕ ਖੇਤਰੀ ਪਾਰਟੀ, ਰੀਜਨਲ ਪਾਰਟੀ ਨੂੰ ਤਕੜਾ ਕਰਨਾ ਬਹੁਤ ਜ਼ਰੂਰੀ ਹੈਗਾ ਡੈਮੋਕ੍ਰੇਸੀ ਵਾਸਤੇ।
ਰਵੀ, ਤੁਹਾਡੇ ਨਾਲ ਕੋਈ ਕਮਿਟਮੈਂਟ ਹੋਈ ਹੈ? ਕਿਉਂਕਿ 15 'ਚ ਵੀ ਤੁਸੀਂ ਤਿਆਰੀ ਕਰ ਰਹੇ ਸੀ, ਟਿਕਟ ਕੋਈ ਹੋਰ ਲੈ ਗਿਆ। ਹੁਣ ਵੀ ਤੁਸੀਂ, ਹੁਣ ਫਿਰ ਤੁਸੀਂ ਦੁਬਾਰਾ ਆ ਗਏ, ਕੱਲ੍ਹ ਨੂੰ 27 'ਚ ਟਿਕਟ ਕਿਸੇ ਹੋਰ ਕੋਲੇ ਹੋਵੇ।
ਦੇਖੋ, ਨਹੀਂ, ਮੈਂ ਨਹੀਂ ਮੰਨਦਾ। ਦੇਖੋ, ਇਹ ਤੁਹਾਡੇ ਕੰਮ 'ਤੇ ਡਿਪੈਂਡ ਕਰਦਾ ਹੈਗਾ। ਤੁਸੀਂ ਜੇ ਨਹੀਂ, ਕੰਮ ਕਰ ਰਿਹਾ ਸੀਗਾ, ਪਰ ਉਦੋਂ ਮੇਰੇ ਤੋਂ ਸੀਨੀਅਰ ਕੋਈ ਬੰਦੇ ਆ ਗਏ ਸੀਗੇ।
ਉਦੋਂ ਤੁਸੀਂ ਸਹੀ ਕੰਮ ਨਹੀਂ ਕਰ ਰਹੇ ਸੀ ਫਿਰ? ਕੱਲ੍ਹ ਨੂੰ ਫਿਰ ਸੀਨੀਅਰ ਆ ਸਕਦਾ ਹੈਗਾ।
ਦੇਖੋ, ਮੈਂ ਕੋਈ ਕਮਿਟਮੈਂਟ ਕਰਕੇ ਆਇਆ ਨਹੀਂਗਾ। ਮੈਂ ਤੁਹਾਨੂੰ ਕਿਹਨਾਂ ਨੇ ਜੀ?
ਉਹਨਾਂ ਨੇ ਕਮਿਟਮੈਂਟ ਕੀਤੀ ਹੈ ਕੋਈ? ਬਾਦਲ ਫੈਮਿਲੀ ਨੇ?
ਨਹੀਂ, ਬਾਦਲ ਫੈਮਿਲੀ ਨਾਲ ਮੈਂ ਬੈਠ ਕੇ ਇਹੀ ਗੱਲ ਕੀਤੀ ਹੈਗੀ ਵੀ ਮੈਂ ਤਾਂ ਤੁਹਾਨੂੰ ਤਕੜਾ ਕਰਨਾ ਚਾਹੁੰਦਾ, ਕਿਉਂਕਿ ਜੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਬਿਕਰਮ ਸਿੰਘ ਮਜੀਠੀਆ ਮੇਰਾ ਇਕੱਲਾ ਦੋਸਤ ਨਹੀਂ ਹੈਗਾ। ਉਹਨੇ ਮੇਰੇ ਤੋਂ ਜਦੋਂ ਵੀ ਮੇਰੇ ਜ਼ਿੰਦਗੀ 'ਚ ਮੇਰੇ 'ਤੇ ਭੀੜ ਪਈ ਹੈਗੀ, ਮੈਂ ਉੱਥੇ ਸਪੀਚ ਵਿੱਚ ਵੀ ਇਹ ਗੱਲ ਕਹੀ ਸੀ, ਜਿੱਥੇ ਮੇਰੇ ਆਪਦੇ ਪਰਿਵਾਰ ਨੇ ਮੇਰਾ ਹੱਥ ਛੱਡਤਾ ਸੀਗਾ, ਮੇਰਾ ਸਾਥ ਛੱਡਤਾ ਸੀਗਾ, ਬਿਕਰਮ ਸਿੰਘ ਮਜੀਠੀਆ ਮੇਰੇ ਨਾਲ ਖੜਾ ਰਿਹਾ ਹੈਗਾ। ਸੋ ਇੱਕ ਇਹ ਤਾਂ ਮਰਦਾਂ ਵਾਲੀ ਗੱਲ ਹੈ ਜੀ ਕਿ ਜੇ ਤੁਹਾਡੇ ਨਾਲ ਕੋਈ ਖੜਦਾ ਗਾ ਤੁਹਾਡੇ ਮਾੜੇ ਵਕਤ 'ਚ, ਤੇ ਤੁਸੀਂ ਉਹਨਾਂ ਦੇ ਮਾੜੇ ਵਕਤ 'ਚ ਤੁਸੀਂ ਉਹਨਾਂ ਨਾਲ ਖੜਨਾ, ਇੱਕ ਮਰਦਾਂ ਵਾਲੀ ਗੱਲ ਕੀਤੀ ਹੈਗੀ ਮੈਂ। ਸੋ ਮੇਰੇ ਨਾਲ ਕੋਈ ਕਮਿਟਮੈਂਟ ਨਹੀਂ, ਕੋਈ ਕੁਛ ਨਹੀਂ। ਆਪਾਂ ਤਾਂ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ, ਬੀਬਾ ਬਾਦਲ ਨੂੰ ਜਿਤਾਉਣ ਵਾਸਤੇ ਆਏ ਹੈਗੇ।
ਰਵੀ, ਕਿੰਨਾ ਕੁ ਔਖਾ ਹੁੰਦਾ ਜਿਵੇਂ ਤੁਹਾਨੂੰ ਕਿਸੇ ਅਫਸਰ ਨੇ ਕਿਹਾ ਕਿ ਯਾਰ ਮੈਂ ਪਹਿਲੀ ਵਾਰ ਦੇਖਿਆ ਕੋਈ ਮੁੜਦਾ, ਜਿਵੇਂ ਮੈਂ ਕਹਿੰਦਾ ਕਾਕਿਆਂ ਦੀ ਜਿਹੜੀ ਪੋਲਿਟਿਕਸ ਹੈ, ਜਿਹੜੇ ਕਾਕੇ ਹੁੰਦੇ ਨੇਗੇ, ਸਨਾਵਰੀਅਨ ਨੇ ਜਿਹੜੇ, ਇੱਥੇ ਆ ਕੇ ਪਿੰਡਾਂ ਦੀ ਰਾਜਨੀਤੀ ਕਰਨਾ, ਦੇਸੀ ਬੰਦਿਆਂ ਨਾਲ ਮੱਥਾ ਮਾਰਨਾ, ਕਿਉਂਕਿ ਉਹ ਤਾਂ ਮਾਈਂਡ ਸੈਟ ਹੋਰ ਹੁੰਦਾ ਹੈਗਾ, ਉਹ ਤਾਂ ਕਲਾਸ ਹੀ ਹੋਰ ਬਣਾਉਂਦੇ ਹੁੰਦੇ ਆ।
ਦੇਖੋ, ਪਹਿਲੇ 2-3 ਸਾਲ ਬਹੁਤ ਔਖੇ ਸੀਗੇ। ਮੈਂ ਆਪਦੇ ਦੋਸਤਾਂ ਨੂੰ ਵੀ ਕਹਿੰਦਾ ਹੁੰਨਾਗਾ ਵੀ ਮੈਂ ਤਾਂ ਹੁਣ ਅੰਗਰੇਜ਼ੀ ਵੀ ਭੁੱਲ ਗਿਆ, ਮੈਂ ਹੁਣ ਬਿਲਕੁਲ ਇੱਕ ਬਠਿੰਡੇ ਵਾਲਾ ਬਣ ਕੇ ਮੈਂ ਇਹਨਾਂ ਦੇ ਵਿੱਚ ਵਿਚਰਦਾਂਗਾ। ਤੇ ਜਦੋਂ 15 ਸਾਲ ਇੱਕ ਬਹੁਤ ਲੰਬਾ ਟਾਈਮ ਹੁੰਦਾ ਜੀ, 15 ਸਾਲ ਦੇ ਵਿੱਚ ਤੁਸੀਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਜਿਵੇਂ ਲੋਕ ਸੋਚਦੇ ਨੇ, ਇੱਕ ਪੇਂਡੂ ਸੋਚ ਜਿਹੜੀ ਹੁੰਦੀ ਹੈਗੀ ਉਹ ਬੜੀ ਸ਼ਹਿਰੀ ਬੰਦੇ ਨਾਲੋਂ, ਇੱਕ ਸਨਾਰੀਅਨ ਬੰਦੇ ਨਾਲੋਂ ਬਹੁਤ ਬਹੁਤ ਫਰਕ ਵਾਲੀ ਸੋਚ ਹੁੰਦੀ ਹੈ। ਸੋ ਮੈਂ ਇਸ ਤਰੀਕੇ ਨਾਲ ਆਪਦੇ ਆਪ ਨੂੰ ਮੈਂ ਮੋਲਡ ਕੀਤਾ ਗਾ ਵੀ ਮੈਂ ਜਦੋਂ ਤੁਸੀਂ ਆਪਦਾ ਮਨ ਜਿੱਤ ਲੈਂਦੇ ਹੋ ਨਾ, ਮਨ ਜੀਤੇ ਜਗ ਜੀਤ, ਤਾਂ ਮੈਂ ਆਪਦੇ ਮਨ ਨੂੰ ਕੰਟਰੋਲ ਕਰਕੇ ਇੱਥੇ ਆਇਆਗਾ। ਨਾਲੇ ਮੇਰੇ ਤਾਂ ਪੁਰਖਿਆਂ ਦੀ ਧਰਤੀ ਹੈਗੀ ਇੱਥੇ, ਤੋਂ ਮੈਨੂੰ ਇਦੋਂ ਵੱਡਾ ਮੇਰੇ ਵਾਸਤੇ ਸੁਭਾਗ ਕੀ ਹੋਊਗਾ ਜੇ ਮੈਂ ਇੱਥੇ ਆ ਕੇ ਆਪਦੇ ਪੁਰਖਿਆਂ ਦੀ ਧਰਤੀ 'ਤੇ ਆ ਕੇ ਉਹਨਾਂ ਦੇ ਲੋਕਾਂ ਦੀ, ਜਿਵੇਂ ਉਹਨਾਂ ਨੇ ਸੇਵਾ ਕੀਤੀ ਗੁਰੂ ਸਾਹਿਬ ਦੀ 9 ਮਹੀਨੇ, ਮੈਂ ਉਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਾਂ।
ਤੁਸੀਂ ਸਨਾਵਰਨਿਜ਼ਮ ਨੂੰ ਅਨਲਰਨ ਕੀਤਾ ਜੇ ਮੈਂ ਪੁੱਛਾਂ?
ਬਿਲਕੁਲ।
ਜਿਹੜਾ ਸਨਾਵਰੀਅਨ ਤੁਹਾਡੇ ਆਲੇ ਦੁਆਲੇ ਉਹ ਸੀਗਾ ਮਾਹੌਲ, ਉਹਨੂੰ ਅਨਲਰਨ ਕੀਤਾ?
ਬਿਲਕੁਲ।
ਜਿਵੇਂ
ਸਨਾਰੀਅਨ ਆਈਡੀਓਲੋਜੀ ਨੂੰ ਵੀ ਅਨਲਰਨ ਕੀਤਾ ਮੈਂ, ਕਾਕਾ ਸ਼ਾਹੀ ਨੂੰ ਵੀ ਅਨਲਰਨ ਕੀਤਾ ਗਾ। ਇੱਕ ਨਾਰਮਲ ਆਮ ਆਦਮੀ ਬਣ ਕੇ ਹੁਣ ਮੈਂ ਤੁਸੀਂ ਮੰਨੋਗੇ ਨਹੀਂ, ਇਹ ਕਲੀਸ਼ੇਡ ਸਾਊਂਡ ਕਰੂਗਾ, ਪਰ ਮੈਂ ਹੁਣ ਇੱਕ ਪੇਂਡੂ ਬੰਦੇ ਵਾਂਗੂ ਸੋਚਣ ਲੱਗ ਗਿਆ ਹੈਗਾ। I think and that is, I think, the biggest achievement ਮੇਰੇ ਵਾਸਤੇ, ਕਮਿੰਗ ਫਰੋਮ the background ਜਿਹੜਾ ਜਿੱਥੋਂ ਮੈਂ ਆਇਆ ਗਾ, ਮੇਰੀ ਐਜੂਕੇਸ਼ਨ ਜਿੱਥੋਂ ਹੋਈ ਹੈਗੀ, ਤੇ ਮੈਂ ਉਹਨਾਂ ਸਾਰਿਆਂ ਨੂੰ ਇੱਕ ਪਾਸੇ ਛੱਡ ਕੇ ਮੈਂ ਇੱਕ ਸਧਾਰਨ ਪੰਜਾਬੀ ਵਾਂਗੂ ਹੁਣ ਸੋਚ ਕੇ ਉਸ ਰਾਹ ਤੇ ਚੱਲਿਆ ਹੋਇਆ ਗਾ।
ਇਹ ਕਿਹਾ ਜਾਂਦਾ ਹੈਗਾ ਕਿ ਪੋਲਿਟਿਕਸ ਬਾਰੇ ਅੱਜ ਕੱਲ੍ਹ ਕਿ ਕਾਕਾਸ਼ਾਹੀ ਦਾ ਦੌਰ ਪੋਲਿਟਿਕਸ ਤੋਂ ਚਲਾ ਗਿਆ ਔਰ ਚਲਾ ਜਾਊਗਾ, ਕਾਕੇ ਸਰਵਾਈਵ ਹੀ ਨਹੀਂ ਕਰਨਗੇ।
ਨਹੀਂ, ਬਿਲਕੁਲ ਸਹੀ ਗੱਲ ਹੈ। ਜਿੰਨੀ ਦੇਰ ਤੁਸੀਂ ਗਰਾਊਂਡ ਲੈਵਲ ਤੇ
ਔਰ ਅਕਾਲੀ ਦਲ ਦੀ ਆਲੋਚਨਾ ਹੁੰਦੀ ਰਹੀ ਹੈ ਕਾਕਾਸ਼ਾਹੀ ਕਰਕੇ, ਤੁਹਾਨੂੰ ਪਤਾ।
ਨਹੀਂ, ਜਿੰਨੀ ਦੇਰ ਤੁਸੀਂ, ਮੈਂ ਸਮਝਦਾ ਕਾਕਾਸ਼ਾਹੀ ਪੋਲਿਟਿਕਸ ਕਾਂਗਰਸ ਵਿੱਚ ਜ਼ਿਆਦਾ ਹੈ ਅਕਾਲੀ ਦਲ ਨਾਲੋਂ।
ਹੈਗੀ ਆ।
ਕਾਂਗਰਸ ਵਿੱਚ, ਬਾਕੀ ਪਾਰਟੀਆਂ ਵਿੱਚ ਵੀ ਹੈਗੀ, ਬਟ ਜੇ ਤੁਸੀਂ ਆਪਦਾ, ਜਿਵੇਂ ਮੈਂ ਕਿਹਾ, ਜੇ ਤੁਸੀਂ ਆਪਦਾ ਮਨ ਨੂੰ ਸਮਝਾ ਕੇ ਨਾ ਤੁਸੀਂ ਅੱਗੇ ਚੱਲ ਸਕਦੇ ਹੋਗੇ।
ਕਾਂਗਰਸ ਕੋ ਬਾਕੀ ਪਾਰਟੀਆਂ 'ਚ ਵੀ ਹੈ।
ਜਿੰਨੀ ਦੇਰ ਤੁਸੀਂ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਨਹੀਂ ਤੁਸੀਂ ਇਨ ਟੱਚ ਹੋ ਕੇ ਤੇ ਉਹਨਾਂ ਦੇ ਨਾਲ ਨਹੀਂ ਤੁਹਾਡਾ ਕੰਟੈਕਟ ਨਹੀਂ ਬਣਦਾ ਗਾ ਉਹਨਾਂ ਦੇ ਨਾਲ, ਉਨੀ ਦੇਰ ਤੁਸੀਂ ਕਾਕੇ ਜਿੱਡੇ ਮਰਜ਼ੀ ਵੱਡੇ ਹੋਵੋਗੇ, ਪੋਲਿਟਿਕਸ ਵਿੱਚ ਬੰਦਾ ਸਕਸੈਸਫੁਲ ਨਹੀਂ ਹੁੰਦਾ ਗਾ।
ਰਵੀ, ਜਿੱਥੇ ਅਸੀਂ ਬੈਠੇ ਆਂਗੇ ਇਸ ਤੁਹਾਡੀ ਹਵੇਲੀ 'ਚ ਸਿੱਧੂ Moosewala ਨੇ ਗਾਣੇ ਵੀ ਸ਼ੂਟ ਕੀਤੇ, ਬੰਬੀਹਾ ਕੀਤਾ, ਇੱਕ ਗਾਣਾ ਹੋਰ ਸ਼ੂਟ ਕੀਤਾ ਸੀਗਾ। ਕਿਸ ਤਰ੍ਹਾਂ ਦੀਆਂ ਯਾਦਾਂ ਨੇ ਸਿੱਧੂ ਦੇ ਨਾਲ ਤੁਹਾਡੀਆਂ?
ਬਹੁਤ ਬਹੁਤ ਅੱਛੀਆਂ ਯਾਦਾਂ ਨੇ ਜੀ। ਬਹੁਤ ਚੰਗਾ ਇਨਸਾਨ ਸੀਗਾ, ਸਾਫ਼ ਦਿਲ ਦਾ ਇਨਸਾਨ ਸੀਗਾ। ਜਿਵੇਂ ਤੁਸੀਂ ਕਿਹਾ, ਕਾਕਾਸ਼ਾਹੀ ਤੋਂ ਪਾਸੇ ਹਟ ਕੇ ਇਨਸਾਨ ਸੀਗਾ। ਹਾਲਾਂਕਿ ਉਹਨਾਂ ਨੇ ਦੌਲਤ ਸ਼ੋਹਰਤ ਬਹੁਤ ਕਮਾਈ, ਪਰ ਜਿਹੜੀ ਉਹਦੀ ਇੱਕ ਜਿਹੜਾ ਉਹਦਾ USP ਸੀਗਾ, ਉਹ ਇਹੀ ਸੀਗਾ ਵੀ ਉਹ ਪਿੰਡਾਂ ਵਿੱਚ ਰਹਿੰਦਾ ਸੀ ਤੇ ਪਿੰਡਾਂ ਵਾਲਿਆਂ ਬੰਦੇ ਵਾਂਗੂ ਸੋਚਦਾ ਸੀਗਾ। ਬਹੁਤ ਅੱਛਾ ਇਨਸਾਨ ਸੀਗਾ। ਬਹੁਤ ਵੱਡਾ ਲਾਸ ਇਕੱਲਾ ਸਾਡੇ ਇਲਾਕੇ ਨੂੰ ਨਹੀਂ, ਮੈਂ ਸਮਝਦਾ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਲਾਸ ਹੋਇਆਗਾ ਜਦੋਂ ਉਹਨਾਂ ਦਾ ਮਰਡਰ ਹੋਇਆਗਾ।
ਤੁਹਾਡੇ ਨਾਲ ਕਦੇ ਗੱਲਬਾਤ ਹੁੰਦੀ ਸੀ? ਉਹਦੇ ਉਹ ਸਟ੍ਰੈਸ ਦੇ ਦਿਨ ਸੀ ਜਿਹੜੇ ਲਾਸਟ ਆਪਾਂ ਉਹਦੇ ਗਾਣਿਆਂ 'ਚ ਦੇਖ ਰਹੇ ਹਾਂਗੇ।
ਨਹੀਂ, ਮੇਰੀ ਗੱਲਬਾਤ ਇੱਕ ਹਫ਼ਤਾ ਪਹਿਲਾਂ ਹੀ ਹੋਈ ਸੀ ਉਹਨਾਂ ਦੇ ਨਾਲ। ਉਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਕਿ ਮੈਂ ਮਾਤਾ ਜੀ ਨੂੰ ਲੈ ਕੇ ਆਉਣਾ ਗਾ, ਤੁਹਾਡੀ ਹਵੇਲੀ ਵੀ ਦਿਖਾਉਣੀ ਹੈਗੀ, ਤੇ ਉਹ ਇੱਕ ਮੂਵੀ ਸ਼ੂਟ ਕਰਨ ਦੀ ਸੋਚ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਅਸੀਂ ਨਵੰਬਰ ਦਸੰਬਰ ਦੇ ਮਹੀਨੇ ਵਿੱਚ ਅਸੀਂ 2-4 ਮਹੀਨੇ ਵਾਸਤੇ ਤੇਰੀ ਹਵੇਲੀ 'ਚ ਮੂਵੀ ਸ਼ੂਟ ਕਰਨੀ ਹੈ। ਬਟ ਇੱਕ ਹਫ਼ਤੇ ਬਾਅਦ ਇਹ ਟ੍ਰੈਜਡੀ ਹੋ ਗਈ ਤੇ ਭਰਾ ਗਵਾਚ ਗਿਆ।
ਮੈਂ ਕਿਹਾ ਕਦੇ ਇਸ ਸਾਰੇ ਜਿਹੜੀ ਉਹ ਮਾਹੌਲ ਸੀਗਾ ਜੋ ਸਾਰਾ ਚੱਲ ਰਿਹਾ ਸੀ ਗੈਂਗਸਟਰਵਾਦ ਨੂੰ ਲੈ ਕੇ ਜਾਂ ਜੋ ਅਟੈਕ ਹੋਇਆ ਇਹਨੂੰ ਲੈ ਕੇ, ਕਦੇ ਜਿਵੇਂ ਬਹੁਤ ਸਾਰੀਆਂ ਉਹ ਕਹਿੰਦਾ ਸੀ ਨਾ ਮੈਨੂੰ ਕਾਲਾਂ ਆਉਂਦੀਆਂ, ਧਮਕੀਆਂ ਆਉਂਦੀਆਂ, ਹੋਰ ਆਉਂਦੀਆਂ, ਕੋਈ ਸੀ ਹੋਈ ਸੀ ਇਸ ਤਰ੍ਹਾਂ ਦੀ ਗੱਲ?
ਨਹੀਂ, ਉਸ ਚੀਜ਼ ਬਾਰੇ ਮੇਰੇ ਨਾਲ ਕੋਈ ਦੇਖੋ ਗੱਲਬਾਤ ਹੋਈ ਨਹੀਂ ਗੀ, ਐਵੇਂ ਮੈਂ ਝੂਠ ਬੋਲਾਂ। ਪਰ ਹਾਂ, ਉਹਦੇ 'ਤੇ ਟਾਈਮ ਦਾ ਪ੍ਰੈਸ਼ਰ ਬੜਾ ਹੁੰਦਾ ਸੀਗਾ। ਜਦੋਂ ਵੀ ਮੈਨੂੰ ਮਿਲਦਾ ਵੀ ਹੁੰਦਾ ਸੀਗਾ ਇੱਥੇ ਹੀ, ਬੜੀ ਜਲਦੀ ਬੜੀ ਛੇਤੀ 'ਚ ਹੁੰਦਾ ਸੀ ਹਮੇਸ਼ਾ ਉਹ। ਫੋਨ ਉਹਦੇ ਆਉਂਦੇ ਰਹਿੰਦੇ ਸੀਗੇ, ਆਪਦੀ ਸ਼ੂਟਿੰਗ ਕਰਕੇ 1 ਮਿੰਟ 'ਚ ਨਿਕਲ ਜਾਣਾ ਇੱਥੋਂ, ਅੱਗੇ ਕਿੱਥੇ ਜਾਣਾ। ਤੋਂ ਟਾਈਮ ਦਾ ਪ੍ਰੈਸ਼ਰ ਬਹੁਤ ਹੁੰਦਾ ਗਾ, ਪਰ ਜਿਹੜੀ ਸੈਲੈਬ੍ਰਿਟੀ ਸਟੇਟਸ ਉਹਨੂੰ ਮਿਲਿਆ ਸੀਗਾ, ਇਹ ਸਾਰਾ ਕੁਝ ਤਾਂ ਉਹਦੇ ਨਾਲ ਆਉਂਦਾ ਹੀ ਹੈ ਜੀ।
ਧੰਨਵਾਦ ਰਵੀ।
Thank you sir.
ਤਾਂ ਇਹ ਸਨ ਰਵੀਪ੍ਰੀਤ ਸਿੰਘ ਸਿੱਧੂ, ਜਿਹੜੇ ਹਲਕਾ ਤਲਵੰਡੀ ਸਾਬੋ ਦੇ ਨਾਲ ਸੰਬੰਧ ਰੱਖਦੇ ਨੇ। ਇਹਨਾਂ ਦੇ ਪਰਿਵਾਰ ਦੀ ਹਿਸਟਰੀ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੇ ਪਰਿਵਾਰ ਕੋਲੇ ਉਹ ਦੌਰ 'ਚ ਜਦੋਂ ਇਹ ਲੱਖੀ ਜੰਗਲ ਹੁੰਦਾ ਸੀਗਾ ਉਦੋਂ ਰਹੇ ਨੇ, ਤੇ ਇਹ ਪਿਛਲੇ ਦੌਰ ਦੇ ਅੰਦਰ ਅਕਾਲੀ ਦਲ ਸਰਗਰਮ ਹੋਏ, ਫਿਰ BJP 'ਚ ਆਏ। ਹੁਣ ਇਹਨਾਂ ਦਾ ਕਹਿਣਾ ਕਿ ਪੰਥ ਦੇ ਨਾਲ ਖੜਨਾ ਹੀ ਇੰਪੋਰਟੈਂਟ ਆ। ਇਹਨਾਂ ਦਾ ਕਹਿਣਾ ਕਿ ਪੰਥਕ ਪੋਲਿਟਿਕਸ ਆਉਣ ਵਾਲੇ ਸਮੇਂ 'ਚ ਰਿਵਾਈਵ ਹੋਏਗੀ ਤੇ ਪੰਥਕ ਪੋਲਿਟਿਕਸ ਦਾ ਹੀ ਆਉਣ ਵਾਲੇ ਸਮੇਂ 'ਚ ਸਪੇਸ ਹੈ।